ਮਿਤੀ 2 24 ਨੂੰ ਗਸ਼ਤੇ ਦੇ ਦੌਰਾਨ ਇੱਕ ਮੁਖਬਰੀ ਸਾਨੂੰ ਇਤਲਾ ਮਿਲੀ ਸੀ ਕਿ ਰਾਜ ਸਿੰਘ ਪੁੱਤਰ ਬਲਕਾਰ ਸਿੰਘ ਰੁਕਬਾਰਾ ਮਨਪ੍ਰੀਤ ਸਿੰਘ ਪੁੱਤਰ ਮੁਖਤਿਆਰ ਸਿੰਘ ਹਰਪ੍ਰੀਤ ਸਿੰਘ ਉਰਫ ਹੈਪੀ ਪੁੱਤਰ ਮੁਖਤਿਆਰ ਸਿੰਘ ਵਾਸੀਆਂ ਬੁੱਢਾਵਾਲਾ RAM ਲਵਾਇਆ ਪੁੱਤਰ ਥੋਮਸ ਪੁੱਤਰ RAM ਸਰੂਪ ਵਾਸੀ ਤਲਵਾੜਾ ਸੋਨਾ ਤੇ ਖੁੱਗੀ ਇਹ ਵਾਸੀਨ ਕੈਥਾ ਮਹੱਲੇ ਦੇ ਸੂਹੇ ਦੇ ਨੇ ਜੋ ਕਿ ਬਿਆਸ ਦਰਿਆ ਪੱਸੀ ਪੱਸੀ ਬੇੜ ਦੇ ਨਜ਼ਦੀਕ ਦਰਿਆ ਦੇ ਕੰਢੇ ਨਸ਼ਾ ਵੇਚਣ ਦਾ ਕੰਮ ਕਰਦੇ ਨੇ ਉਸ ਸੰਬੰਧੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਉਹਨਾਂ ਨਾਲ ਅਸੀਂ ਡਿਸਕਸ ਕੀਤੀ ਉਹਨਾਂ ਦੇਸ਼ਾਂ ਨਿਰਦੇਸ਼ਾਂ ਤਹਿਤ ਅਸੀਂ ਫਿਰ ਅਸੀਂ ਉੱਥੇ ਇੱਕ ਰੇਡ ਕੀਤੀ ਮੇਰੀ ਟੀਮ ਨੇ ਰੇਡ ਕੀਤੀ ਜਿਹਦੇ ਵਿੱਚ ਨਾਲ ਸਾਡੀ ਸੀਆਈਡੀ ਟੀਮ ਸੀਗੀ ਤੇ ਐਸਐਚਓ ਤਲਵਾੜਾ ਦੀ ਟੀਮ ਸਾਡੇ ਨਾਲ ਸੀ ਉਸ ਰੇਡ ਦੇ ਦੌਰਾਨ ਜਦੋਂ ਅਸੀਂ ਉੱਥੇ ਪੱਸੀਬੀੜ ਦੇ ਦਰਿਆ ਕੰਢੇ ਨੇੜੇ ਪੁੱਜੇ ਤਾਂ ਇਹ ਜਿਨ੍ਹਾਂ ਦੇ ਤੁਹਾਨੂੰ ਮੈਂ ਦੂਸ਼ੀਆਂ ਦੇ ਨਾਮ ਦੱਸਿਆ ਹੈ ਇਹ ਉੱਥੇ ਨਸ਼ੇ ਦੀ ਸਪਲਾਈ ਕਰ ਰਹੇ ਸੀਗੇ ਉਸੇ ਦੌਰਾਨ ਜਦੋਂ ਉਹਨਾਂ ਨੇ ਪੁਲਿਸ ਪਾਰਟੀ ਨੂੰ ਦੇਖਿਆ ਤਾਂ ਪੁਲਿਸ ਪਾਰਟੀ ਦੇ ਉੱਪਰ ਇਹਨਾਂ ਨੇ ਫਾਇਰਿੰਗ ਸਟਾਰਟ ਕਰ ਦਿੱਤੀ ਹੈਗੀ ਤਾਂ ਅਸੀਂ ਆੜ ਦਾ ਸਾਰਾ ਲੈ ਕੇ ਆਪਣੀ ਜਾਨ ਚਾਈ ਜਿਸ ਤਹਿਤ ਅਸੀਂ ਥਾਣਾ ਦਸੂਹਾ ਦੇ ਵਿੱਚ ਗਏ ਮਕਦਮਾ ਨੰਬਰ 45 ਅ ਅੰਡਰ ਸੈਕਸ਼ਨ 307 353 186 ਆਪੀਸੀ ਅਤੇ 2527 55 59 ਆਰਮ ਜੈਕਟ ਥਾਣਾ ਦੇ ਸੂਬਾ ਦਰਜ ਰਜਿਸਟਰ ਕੀਤਾ ਹੈਗਾ ਇਸੇ ਤਹਿਤ ਹੀ ਅਸੀਂ ਜਦੋਂ ਪੁਲਿਸ ਪਾਰਟੀ ਨੂੰ ਦੇਖ ਕੇ ਫਿਰ ਇਹ ਮੌਕੇ ਤੋਂ ਜਿਹੜੇ ਦੋਸ਼ੀ ਫਰਾਰ ਹੋਗੇ ਫਿਰ ਅਸੀਂ ਅਸੀਂ ਉੱਥੇ ਸਰਚ ਅਭਿਆਨ ਚਲਾਇਆ ਆਪਣੀ ਆਪਣੇ ਵੱਖ-ਵੱਖ ਟੀਮਾਂ ਬਣਾਈਆਂ ਉਸੇ ਸਰਚ ਅਭਿਆਨ ਦੇ ਦੌਰਾਨ ਫਿਰ ਏਐਸਸੀ ਅਨਿਲ ਕੁਮਾਰ ਜਦੋਂ ਚੈਕਿੰਗ ਕਰ ਰਹੀ ਸੀ ਤਾਂ ਇਨੂੰ ਇੱਕ ਦੋਸ਼ੀ ਜਿਸ ਦਾ ਨਾਮ ਰਾਮ ਲਵਾਇਆ ਔਰ ਥੋਮਸ ਪੁੱਤਰ ਰਾਮ ਸਰੂਪ ਵਾਸੀ ਸੁਨਵਾਸ ਨਗਰ ਤਲਵਾੜਾ ਇਹ ਮਿਲਿਆ ਜਿਹਦੇ ਕੋਲੋਂ ਰਿਕਬਰੀ ਮੌਕੇ ਤੇ ਹੋਈ ਜੀ ਜੋ ਕਿ 14 ਨਸ਼ੀਲੇ ਟੀਕੇ ਤੇ 15 ਗ੍ਰਾਮ ਹੈਰੋਨ ਬ੍ਰਾਮਦ ਹੋਈ ਜਿਸ ਤੇ ਮਗੱਦਮਾ ਨੰਬਰ 47 ਮਿਤੀ 20 2024 ਅੰਡਰ ਸੈਕਸ਼ਨ 21 22 ਕਾਰ 85 ਐਨ ਡੀ ਪੀ ਐਕਸ ਥਾਣਾ ਦਸੂਹਾ ਵਿਖੇ ਦਰਜ ਰਜਿਸਟਰ ਕੀਤਾ ਗਿਆ ਇਸੇ ਹੀ ਆਪਣੇ ਸਰਚ ਅਭਿਆਨ ਦੇ ਦੌਰਾਨ ਐਸਆਈ ਗੁਰਦੀਪ ਸਿੰਘ ਅ ਐਸਆਈ ਗੁਰਦੀਪ ਸਿੰਘ ਨੂੰ ਜੇਰੇ ਚੈਕਿੰਗ ਦੋ ਦੋਸ਼ੀ ਇੱਕ ਕਮਲਪ੍ਰੀਤ ਸਿੰਘ ਪੁੱਤਰ ਉਦਮ ਸਿੰਘ ਵਾਸੀ ਖੱਖਾਂ ਥਾਣਾ ਟਾਂਡਾ ਤੇ ਗੁਰਜੰਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪਿੰਡ ਜਹੂਰਾ ਥਾਣਾ ਟਾਂਡਾ ਮੋਟਰਸਾਈਕਲ ਤੇ ਮਿਲੇ ਜਿਨ੍ਹਾਂ ਕੋਲੋਂ 15-15 ਗ੍ਰਾਮ ਸ਼ੀਲਾ ਪਾਊਡਰ ਬਰਾਮਦ ਹੋਇਆ ਸੋ ਇਹ ਜਿਹੜੇ ਦੋਸ਼ੀ ਸੀਗੇ ਇਹ ਇੱਥੇ ਕਾਫੀ ਟੈਨ ਦੇ ਇਹ ਜਦ ਨਸੀ ਦੀ ਸਪਲਾਈ ਕਰਦੇ ਪਏ ਆ ਸਾਨੂੰ ਇਹਦੀ ਆਪਣੇ ਕੋਲੇ ਇਨਪੁਟ ਸੀਗੀ ਤੇ ਅਸੀਂ ਕਾਫੀ ਪਹਿਲਾਂ ਵੀ ਇਹਨਾਂ ਤੇ ਵਰਕ ਕੀਤਾ ਹੈਗਾ ਇਹ ਦਰਿਆ ਦਾ ਏਰੀਆ ਹੁਣ ਕਰਕੇ ਥੋੜਾ ਜਿਹਾ ਸੈਂਸਿਟਿਵ ਸੀਗਾ ਮੈਂ ਪਰ ਅਸੀਂ ਵਕ ਵਕ ਜਿਹੜੀਆਂ ਮਾਨਯੋਗ ਐਸਐਸਪੀ ਸਾਹਿਬ ਦੇ ਦੇਸ਼ਾਂ ਨਿਰਦੇਸ਼ਾਂ ਤਹਿਤ ਤੇ ਜਿਹੜੇ ਨਿਗਰਾਨੀ ਮਾਨਯੋਗ ਡੀਐਸਪੀ ਸਾਹਿਬ ਤੇ ਐਸਪੀਡੀ ਸਾਹਿਬ ਟੀਮਾਂ ਬਣਾਈਆਂ ਟੀਮਾਂ ਬਣਾ ਕੇ ਅਸੀਂ ਕਾਫੀ ਆਪਣੇ ਉੱਥੇ ਅਸੀਂ ਬੀੜੀਆਂ ਦਾ ਵੀ ਅਸੀਂ ਉੱਥੇ ਇਸਤੇਮਾਲ ਕੀਤਾ ਉਹਨਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਤੇ ਪੁਲਿਸ ਨੇ ਬੜੀ ਉੱਥੇ ਬਹਾਦਰੀ ਦੇ ਨਾਲ ਕੰਮ ਕੀਤਾ ਪਰ ਦੋਸ਼ੀ ਕੁਝ ਹੈਗੇ ਆ ਜਿਹੜੇ ਭੱਜਣ ਦੇ ਵਿੱਚ ਪ੍ਰਾਰਹ ਹੋ ਗਏ ਤੇ ਅਸੀਂ ਵੱਖ-ਵੱਖ ਟੀਮਾਂ ਤਿਆਰ ਕੀਤੀ ਹੈ ਅਸੀਂ ਬਹੁਤ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਤੇ ਇੱਕ ਗੱਲ ਇਹ ਹੈ ਵੀ ਜਿਹੜਾ ਦੋਸ਼ੀ ਆਪਣੇ ਕੋਲ ਆਮ ਲੋਹਾ ਹੈ ਉਹਦੇ ਕੋਲੋਂ ਇੱਕ ਸਾਡੀ ਜਦੋਂ ਅਸੀਂ ਉਹਨੂੰ ਪੁਲਿਸ ਆਪਣੇ ਪੁੱਛਗਿੱਛ ਕੀਤੀ ਸਾਥੀ ਦੇ ਨਾਲ ਤਾਂ ਉਹਨੇ ਇੱਕ ਜੋ ਫਾਇਰਿੰਗ ਸਾਡੇ ਦੌਰਾਨ ਇੱਕ ਫੈਰ ਕੀਤਾ ਸੀ ਉਹਦੇ ਕੋਲ ਇੱਕ ਨਜਾਇਜ਼ ਦੇਸੀ ਕਟਾ ਤੇ ਇੱਕ ਜਿਹੜਾ ਚੱਲਿਆ ਹੋਇਆ ਖੋਲ ਬਰਾਮਦ ਹੋਇਆ ਤੇ ਬਾਕੀ ਵੀ ਜਿਹੜੇ ਦੋਸ਼ੀ ਹੈਗੇ ਉਹਨਾਂ ਕੋਲ ਇਨਪੁਟ ਹੈਗੇ ਆ ਵੀ ਉਹਨਾਂ ਕੋਲ ਵੈਪਨ ਮੂਡ ਹੈਗੇ ਤੇ ਸਾਡੀ ਲਗਾਤਾਰ ਟੀਮ ਅਸੀਂ ਉਹਨਾਂ ਤੇ ਵਰਕ ਕਰ ਰਹੇ ਹੈਗੇ ਆ ਤੇ ਬਾਕੀ ਵੀ ਮੇਰੀ ਇਹ ਮਾੜੇ ਸ਼ਾਰਤੀ ਅਨਸਰਾਂ ਨੂੰ ਜਿਹੜੇ ਨਸ਼ੇ ਦੇ ਸਮੱਗਲਰ ਨੇ ਜੋ ਵੀ ਇੱਥੇ ਹੈਗੀ ਹੈ ਸਖਤ ਤਦਾਦ ਨਹੀਂ ਆ ਤੇ ਮੈਂ ਉਹਨਾਂ ਨੂੰ ਚੈਲੰਜ ਕਰਦਾ ਜੋ ਚੈਲੰਜ ਕਰਕੇ ਕੰਮ ਕਰ ਰਹੇ ਤੇ ਉਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ